ਪਾਕਿਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਮੇ ਫਾਊਂਡੇਸ਼ਨ ਮੋਹਾਲੀ ਦੇ ਵੱਲੋਂ, ਜਿਹਦੀ ਮੈਂ ਸੰਸਥਾਪਕ ਹਾਂ, ਅਸੀਂ ਅੱਜ 22 ਅਪ੍ਰੈਲ ਨੂੰ ਜਿਹੜਾ ਪਹਿਲਗਾਮ ਦੇ ਵਿੱਚ ਬਹੁਤ ਹੀ ਦਰਦਨਾਕ ਗੋਲੀਕਾਂਡ ਹੋਇਆ, ਜਿਹਦੇ ਵਿੱਚ 25 ਸਾਡੇ ਦੇਸ਼ ਦੇ ਨਾਗਰਿਕ ਤੇ ਦੋ ਸੈਲਾਨੀ ਵਿਦੇਸ਼ੀ ਜਿਹੜੇ ਨੇ, ਉਹਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਗੋਲੀਆਂ ਨਾਲ ਭੁੰਨਿਆ ਗਿਆ। ਉਹਦੇ ਖਿਲਾਫ ਅੱਜ ਅਸੀਂ ਜਿਹੜਾ ਹੈ ਆਕਰੋਸ਼ ਮਾਰਚ ਇੱਥੇ ਕਰ ਰਹੇ ਹਾਂ ਔਰ ਸ਼ਰਧਾਂਜਲੀ ਅਸੀਂ ਉਹਨਾਂ 27 ਲੋਕਾਂ ਨੂੰ ਅੱਜ ਇੱਥੇ ਸਮਰਪਿਤ ਕਰਾਂਗੇ, ਜਿਨ੍ਹਾਂ ਨੇ ਉਸ ਭਿਆਨਕ ਗੋਲੀਕਾਂਡ ਦੇ ਵਿੱਚ ਆਪਣੀ ਜਾਨ ਗਵਾ ਦਿੱਤੀ।
ਸ਼ਰਧਾਂਜਲੀ ਸਮਾਰੋਹ ਦੌਰਾਨ ਕੀ ਹੋ ਰਿਹਾ? ਕੈਂਡਲ ਮਾਰਚ ਕਰ ਰਹੇ ਹੋ ਜਾਂ?
ਹਾਲੇ ਅਸੀਂ ਜੀ ਇੱਥੋਂ ਜਿਹੜਾ ਹੈ ਸਾਡਾ ਮਾਰਚ ਨਿਕਲੇਗਾ ਤੇ ਸਿੰਘ ਸ਼ਹੀਦਾਂ ਗੁਰਦੁਆਰੇ ਤੱਕ ਅਸੀਂ ਪੈਦਲ ਮਾਰਚ ਕਰਾਂਗੇ। ਉੱਥੇ ਜਾ ਕੇ ਫਿਰ ਅਸੀਂ ਕੈਂਡਲ ਲਾਈਟ ਕਰਕੇ ਅਸੀਂ ਉਹਨਾਂ ਸਾਰੇ 27 ਜਿਹੜੇ ਲੋਕਾਂ ਨੇ ਆਪਣੀ ਜਾਨ ਗਵਾਈ, ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ ਤੇ ਨਾਲ ਹੀ ਨਾਲ ਅਸੀਂ ਆਤੰਕਵਾਦ ਦਾ ਪੁਤਲਾ ਵੀ ਉੱਥੇ ਜਲਾਵਾਂਗੇ, ਕਿਉਂਕਿ ਸਾਡੇ ਦਿਲਾਂ ਵਿੱਚ ਬਹੁਤ ਜ਼ਿਆਦਾ ਆਕਰੋਸ਼ ਹੈ, ਬਹੁਤ ਗੁੱਸਾ ਹੈ ਕਿ ਸਾਡੇ ਭੋਲੇ ਭਾਲੇ ਲੋਕ ਜਿਹੜੇ ਉੱਥੇ ਪਰਯਟਕ ਬਣ ਕੇ ਜਿਹੜੇ ਉੱਥੇ ਗਏ ਸੀਗੇ ਆਪਣੀਆਂ ਫੈਮਲੀਆਂ ਦੇ ਨਾਲ ਖੁਸ਼ੀਆਂ ਮਨਾਉਣ, ਛੁੱਟੀਆਂ ਮਨਾਉਣ, ਉਹਨਾਂ ਨੂੰ ਉੱਥੇ ਕਤਲ ਕਰ ਦਿੱਤਾ ਗਿਆ ਬੜੀ ਬੇਰਹਿਮੀ ਦੇ ਨਾਲ। ਤੇ ਅਸੀਂ ਇਹ ਸਾਰੀ ਜਿਹੜਾ ਵੀ ਜੋ ਕੁਝ ਵੀ ਉੱਥੇ ਵਾਪਰਿਆ ਹੈ, ਉਹਦਾ ਅਸੀਂ ਬਹੁਤ ਨਿਖੇਧੀ ਕਰਦੇ ਹਾਂ ਤੇ ਅਸੀਂ ਆਪਣੀਆਂ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਉਹ ਸੁਰੱਖਿਆ ਜਿਹੜੀ ਹੈ ਉਹ ਵਧਾਵੇ ਤੇ ਜਿਹੜੇ ਸਾਡੇ ਵਿਚਾਰੇ ਭੋਲੇ ਭਾਲੇ ਲੋਕ ਨੇ, ਉਹਨਾਂ ਦੇ ਨਾਲ ਅੱਜ ਤੋਂ ਬਾਅਦ ਇਹੋ ਜਿਹੇ ਹਾਦਸੇ ਨਾ ਵਾਪਰਨ।
ਵੱਡੀ ਕੇਂਦਰ ਸਰਕਾਰ ਵੱਲੋਂ ਕੂਟਨੀਤਿਕ ਕਦਮ ਚੁੱਕੇ ਜਾ ਰਹੇ ਨੇ, ਤੁਸੀਂ ਕੂਟਨੀਤਿਕ ਐਕਸ਼ਨ ਤੋਂ ਸੰਤੁਸ਼ਟ ਹੋ ਜਾਂ ਮਿਲਟਰੀ ਐਕਸ਼ਨ ਵਾਸਤੇ?
ਦੇਖੋ ਜੀ, ਸਰਕਾਰ ਨੇ ਜਿਹੜੇ ਐਕਸ਼ਨ ਪਿਛਲੇ 1-2 ਦਿਨਾਂ 'ਚ ਜੋ ਵੀ ਐਕਸ਼ਨ ਲਿਆ ਹੈ, ਜਿਹੜਾ ਉਹਨਾਂ ਨੇ ਸੰਧੀ ਆਪਣੀ ਪਾਣੀ ਵਾਲੀ ਜਿਹੜੀ ਸਿੰਧੂ ਨਦੀ ਦੀ ਸੰਧੀ ਤੋਂ ਉਹਨਾਂ ਨੇ ਪਾਣੀ ਬੰਦ ਕਰਨ ਦਾ ਜਿਹੜਾ ਐਕਸ਼ਨ ਲਿਆ ਹੈ ਔਰ ਹੋਰ ਵੀ ਬਹੁਤ ਸਾਰੇ ਬਾਰਡਰ ਤੋਂ ਪਾਰ ਉਹਨਾਂ ਨੇ ਉਹ ਵੀਜ਼ਾਸ ਜਿਹੜੇ ਰੱਦ ਕਰ ਦਿੱਤੇ, ਜਿਹੜੇ ਪਾਕਿਸਤਾਨੀ ਨਾਗਰਿਕ ਉੱਧਰ ਜਾ ਰਹੇ ਹੈ, ਇੰਡੀਆ ਵਾਲੇ ਇੱਧਰ ਆ ਰਹੇ ਹੈ। ਮੇਰੇ ਹਿਸਾਬ ਨਾਲ ਜੋ ਵੀ ਸਰਕਾਰ ਕਰ ਰਹੀ ਹੈ, ਉਹ ਆਪਣੇ ਜੋ ਵੀ ਦੇਸ਼ ਦੇ ਹਿੱਤ ਵਿੱਚ ਹੈ, ਉਹ ਸਾਰੇ ਜਿਹੜੇ ਉਹ ਲੈ ਰਹੀ ਹੈ ਫੈਸਲੇ। ਅਸੀਂ ਸਰਕਾਰ ਦੇ ਨਾਲ ਆ, ਪਰ ਹੱਥ ਜੋੜ ਕੇ ਵੀ ਬੇਨਤੀ ਕਰਾਂਗੇ ਕਿ ਸੁਰੱਖਿਆ ਨਾਗਰਿਕਾਂ ਦੀ ਹੋਰ ਵਧਾਈ ਜਾਵੇ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।